ਮੱਥਾ ਟੇਕਣ ਜਾ ਰਹੇ ਸ਼ਰਧਾਲੂਆਂ ਨਾਲ ਰਸਤੇ ਦੇ ਵਿੱਚ ਵੱਡਾ ਹਾਦਸਾ ਹੋ ਗਿਆ। ਇਹ ਲੋਕ ਮਾਨਸਾ ਤੋਂ ਜਾ ਰਹੇ ਸੀ, ਮੱਥਾ ਟੇਕਣ ਲਈ ਜਾ ਰਹੇ ਸੀ ਤੇ ਪਹਿਲਾਂ ਇਹਨਾਂ ਦੇ ਵੱਲੋਂ, ਇਹਨਾਂ ਸ਼ਰਧਾਲੂਆਂ ਦੇ ਵੱਲੋਂ ਪਹਿਲਾਂ ਮਾਨਸਾ, ਮਾਨਸਾ ਤੋਂ ਇਹਨਾਂ ਸ਼ਰਧਾਲੂਆਂ ਦੇ ਵੱਲੋਂ ਪਹਿਲਾਂ ਨੈਣਾ ਦੇਵੀ ਜਾਣਾ ਸੀ ਮੱਥਾ ਟੇਕਣ ਲਈ, ਮਾਤਾ ਨੈਣਾ ਦੇਵੀ ਪਹੁੰਚੇ। ਉਸ ਤੋਂ ਬਾਅਦ ਇਹ ਸ਼ਰਧਾਲੂ ਬਾਬਾ ਪੀਰ ਨਿਗਾਹ ਤੇ ਮੱਥਾ ਟੇਕਣ ਪਹੁੰਚੇ। ਉਸ ਤੋਂ ਬਾਅਦ ਜਦੋਂ ਘਰ ਵਾਪਸ ਮਾਨਸਾ ਤੋਂ ਮਾਨਸਾ ਤੇ ਵਾਪਸ ਆ ਰਹੇ ਸੀ ਤੇ ਰਸਤੇ ਦੇ ਵਿੱਚ ਇਹਨਾਂ ਨਾਲ ਵੱਡਾ ਹਾਦਸਾ।
ए, क्या हुआ था जी?
ਟਰਾਲੀ, ਟਰੈਕਟਰ ਟਰਾਲੀ ਤੇ ਸ਼ਰਧਾਲੂ ਜਾ ਰਹੇ ਸੀ ਤੇ ਅਨਬੈਲੈਂਸ ਹੋ ਕੇ ਇਹ ਜਿਹੜੀ ਟਰਾਲੀ ਆ ਪਲਟ ਗਈ ਹੈ। ਇਸ ਦੇ ਵਿੱਚ ਤੀਹ ਸ਼ਰਧਾਲੂ ਸਵਾਰ ਸੀ ਤੇ ਪੱਚੀ ਲੋਕ ਇਸ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਗਏ ਨੇ। ਮਾਨਸਾ ਤੋਂ ਸ਼ਰਧਾਲੂ ਇਕੱਠੇ ਹੋ ਕੇ ਮੱਥਾ ਟੇਕਣ ਲਈ ਜਾ ਰਹੇ ਸੀ, ਰਸਤੇ ਦੇ ਵਿੱਚ ਇਹਨਾਂ ਦਾ ਭਿਆਨਕ ਜਿਹੜਾ ਐਕਸੀਡੈਂਟ ਹੋ ਗਿਆ। ਟਰਾਲੀ ਜਿਹੜੀ ਟਰੈਕਟਰ ਟਰਾਲੀ ਤੇ ਇਕੱਠੇ ਹੋ ਕੇ ਜਾ ਰਹੇ ਸੀਗੇ ਤੇ ਟਰੈਕਟਰ ਦੇ ਟਰਾਲੀ ਦੇ ਵਿੱਚ ਜ਼ਿਆਦਾ ਲੋਕ ਹੋਣ ਕਾਰਨ ਜਿਹੜੀ ਆ ਰਸਤੇ ਦੇ ਵਿੱਚ ਆ ਰਹੀ ਟਰਾਲੀ ਜਿਹੜੀ ਅਨਬੈਲੈਂਸ ਹੋ ਕੇ ਪਲਟ ਜਾਂਦੀ ਹੈ ਤੇ ਪਲਟਣ ਤੋਂ ਬਾਅਦ ਜਿਹੜੇ ਆ ਸ਼ਰਧਾਲੂ ਇਹਨਾਂ ਦੀ ਬੁਰੀ ਤਰ੍ਹਾਂ ਸੱਟਾਂ ਲੱਗਦੀਆਂ ਨੇ ਤੇ ਪੱਚੀ ਸ਼ਰਧਾਲੂ ਜਿਹੜੇ ਆ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਤੇ ਇਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਦੱਸਦੇ ਕਿ ਮਾਨਸਾ ਦੇ ਲੋਕ ਨੇ, ਇਹ ਮਾਨਸਾ ਤੋਂ ਮੱਥਾ ਟੇਕਣ ਲਈ ਜਾ ਰਹੇ ਸੀ, ਮਾਤਾ ਨੈਣਾ ਦੇਵੀ ਜਾ ਰਹੇ ਸੀਗੇ। ਫਿਰ ਉਸ ਤੋਂ ਬਾਅਦ ਇਹਨਾਂ ਦੇ ਵੱਲੋਂ ਬਾਬਾ ਪੀਰ ਨਿਗਾਹ ਜਾਣਾ ਸੀ, ਉੱਥੇ ਮੱਥਾ ਟੇਕਣ ਲਈ ਇਹਨਾਂ ਸ਼ਰਧਾਲੂਆਂ ਦੇ ਵੱਲੋਂ ਜਾਣਾ ਸੀਗਾ ਤੇ ਫਿਰ ਉਸ ਤੋਂ ਵਾਪਸ ਆ ਕੇ ਜਦੋਂ ਮੱਥਾ ਟੇਕਣ ਤੋਂ ਜਾ ਕੇ ਮੱਥਾ ਟੇਕ ਕੇ ਜਦੋਂ ਵਾਪਸ ਆ ਰਹੇ ਸੀ ਇਹ ਸ਼ਰਧਾਲੂ ਤੇ ਰਸਤੇ ਦੇ ਵਿੱਚ ਇਹਨਾਂ ਦੀ ਜਿਹੜੀ ਇਹ ਟਰਾਲੀ ਉਹ ਪਲਟ ਜਾਂਦੀ ਹੈ। ਤੀਹ ਲੋਕ ਇਸ ਦੇ ਵਿੱਚ ਸਵਾਰ ਹੁੰਦੇ ਆ ਤੇ ਪੱਚੀ ਲੋਕ ਇਸ ਦੇ ਵਿੱਚ ਬੁਰੀ ਤਰ੍ਹਾਂ ਜ਼ਖਮੀ ਹੋ ਜਾਂਦੇ ਨੇ। ਮੌਕੇ ਤੇ ਜਿਹੜੇ ਲੋਕ ਉੱਥੇ ਮੌਜੂਦ ਸੀ ਤੇ ਜਿੱਥੇ ਜਿਹੜੇ ਹਸਪਤਾਲ ਦੇ ਵਿੱਚ ਇਹ ਦਾਖਲ ਸੀ, ਉਹਨਾਂ ਦੇ ਵੱਲੋਂ ਕੀ ਕਿਹਾ ਗਿਆ, ਕਿ ਜਾਣਕਾਰੀ ਦਿੱਤੀ ਗਈ ਕਿਵੇਂ ਇਹ ਟਰਾਲੀ ਪਲਟਦੀ ਹੈ, ਕਿੰਨੇ ਲੋਕ ਜ਼ਖਮੀ ਹੁੰਦੇ ਨੇ ਤੇ ਕਿਹੜੇ ਕਿੰਨੇ ਲੋਕ ਹੁਣ ਤੱਕ ਠੀਕ ਨਹੀਂ ਗਏ ਤੇ ਕਿੰਨੇ ਕਿੰਨਿਆਂ ਨੂੰ ਨੁਕਸਾਨ ਪਹੁੰਚਦਾ ਵਾ। ਇਹ ਪੂਰੀ ਜਾਣਕਾਰੀ ਜਿਹੜੀ ਇਹਨਾਂ ਦੇ ਵੱਲੋਂ ਦਿੱਤੀ ਗਈ ਹੈ ਉਹ ਵੀ ਤੁਹਾਨੂੰ ਸੁਣਾ ਦਿੰਨੇ ਆ।
ਆਏ ਸੀ ਜੀ ਪਿੰਡੋਂ ਅਸੀਂ, ਤਿੰਨ ਦਿਨ ਹੋ ਗਏ ਤੁਰਿਆਂ ਨੂੰ। ਨੈਣਾ ਦੇਵੀ ਦੇ ਦਰਸ਼ਨ ਕਰਕੇ ਪੀਰ ਨਿਗਾਹੇ ਆਏ ਆ ਜੀ।
हाँ जी।
ਪੀਰ ਨਿਗਾਹੇ ਸਲਾਮ ਕਰਕੇ ਜੀ ਬਾਬੇ ਦੇ ਬਸ ਵਾਪਸ ਪਿੰਡ ਨੂੰ ਜਾਂਦੇ ਸੀ ਅਸੀਂ।
क्या हुआ था जी?
ਬਸ ਉਹ ਮੋੜ ਜਦੋਂ ਮੁੜਨ ਲੱਗੇ ਜੀ, ਢਾਲ ਇੱਕ ਲੱਖ ਜ਼ਿਆਦੇ ਆਈ, ਟਰੈਕਟਰ ਮੋੜਨ ਲੱਗਿਆ ਜੀ ਜਦੋਂ, ਵੈਸੇ ਕੁਦਰਤੀ ਰੱਬ ਜਾਣਦਾ ਜੀ ਡਰਾਈਵਰ ਕੰਨੀਓ ਕੀ ਹੋਇਆ, ਟਰਾਲੀ ਇੱਕ ਲੱਖ ਹੀ ਪਲਟ ਗਈ ਜੀ।
कितने लोग थे ट्राली में?
ਟਰਾਲੀ 'ਚ ਤੀਹ ਜਣੇ ਸੀ ਅਸੀਂ, ਬਚਤ ਰਹਿ ਗਈ ਜੀ ਵੀ ਟਰੱਕ ਗਾਟਾ ਗੂਟਾ ਅੜ ਗਿਆ, ਰੱਬ ਜਾਣੇ ਕੀ ਹੋਇਆ, ਟਰਾਲੀ ਟਰੈਕਟਰ ਥੱਲੇ ਨਹੀਂ ਗਿਆ ਜੀ, ਸਿੱਧਾ ਬਚ ਗਏ ਜੀ।
कोई जान मान का नुकसान तो नहीं हुआ जी?
ਨਾ ਨਾ ਬਚਤ ਰਹਿ ਗਈ ਜੀ, ਮਾਤਾ ਦੀ ਮਿਹਰ ਆ, ਬਚ ਗਏ। ਮੱਥਾ ਟੇਕ ਕੇ ਅਸੀਂ ਬਚਾ ਲਈ ਨੈਣਾ ਦੇਵੀ ਨੇ, ਬਚ ਗਏ। ਸੱਟਾਂ ਜ਼ਰੂਰ ਨੇ ਜੀ ਪਰ ਬਚ ਗਏ, ਰੱਬ ਰੱਬ ਨੇ।
ए, जाना कहाँ था आपको?
ਉਹ ਹੈ ਜੀ ਮਾਨਸਾ ਜੀ ਜ਼ਿਲ੍ਹਾ।
ठीक।
हमारे अभी फील्ड कानगो से हमें रिपोर्ट मिली थी कि एक श्रद्धालुओं से भरी हुई जो ट्रॉली है वो पीरनिगाह से माथा टेक के वापस जा रही थी। मानसा से हैं ये लोग और इसमें मोस्टली।
बच्चे हैं ज़्यादातर, जिसे देखने में लग रहा है। जो इनको फर्स्ट एड है यहाँ हॉस्पिटल में प्रॉपर इनको दिया जा रहा है। एज सच कोई अभी तक कोई ऐसा पेशेंट नहीं है जिसको शिफ्ट करने की बात डॉक्टर्स ने कही है। अगर ऐसा कुछ होगा तो हम उनके कांस्टेंट टच में हैं। जैसे उनको रिलीफ या एडमिनिस्ट्रेशन की तरफ से कोई भी सहायता मिलेगी तो वो हम यहाँ देने के लिए रेडी हैं।
आज सुबह सुबह अभी थोड़ा समय पहले पीरनिगाह से एक ट्रैक्टर ट्रॉली जो है, जिसमें पच्चीस तीस लोग सवार थे, पंजाब से के लोग हैं ये, माथा टेक के वापस आ रहे थे तो पीरनिगाह से थोड़ा पास ही एक टर्न पे ये ट्रॉली पलट गई, जिससे पच्चीस छब्बीस लोग जो हैं वो इंजर्ड हुए हैं, जिनका इलाज चल रहा है हॉस्पिटल में। सारे कोई कैजुअलिटी नहीं हुई है। पुलिस कार्रवाई कर रही है।
सर, कहाँ के ये श्रद्धालु बताए जा रहे हैं?
ये मानसा पंजाब के बताए जा रहे हैं अभी तक।
सर, कोई गंभीर घायल तो नहीं है?
अभी गंभीर घायल की भी कोई सूचना नहीं है, लेकिन इंजर्ड हैं काफ़ी लोग। अभी एम एल सीज काटी जा रही हैं हॉस्पिटल में। सारी डिटेल थोड़ी देर में उपलब्ध होगी।
ठीक।